ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 27ਵਾਂ ਬਚਨ। ਦੋਹਰਾ। ਮਨ ਮੈਂ ਸਿੱਖੀ ਦ੍ਰਿੜ ਕਰੈ, ਭੇਖਨ ਫਿਰੈ ਆਜ਼ਾਦ। ਸਭ ਤੇ ਨਿਆਰੀ ਰਹਿਤ ਰਖ, ਨਿਹਚਾ ਗੁਰ ਮਰਿਆਦ। ਮੂਲ ਰੂਪ ਹੈ ਸੁਤੰਤਰ ਵਿਚਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਵੱਲੋਂ ਪਿਛਲੇ ਦਿਨਾਂ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਕੀਤੇ ਹੋਏ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਵਿਖੇ 52 ਹੁਕਮਾਂ ਦੇ ਵਿੱਚੋਂ ਹਰ ਰੋਜ਼ ਇੱਕ ਵਚਨ ਨੂੰ, ਇੱਕ ਹੁਕਮ ਨੂੰ ਸ਼ਰਵਣ ਕਰਦੇ ਆ ਰਹੇ ਹੋ। ਸੋ ਅੱਜ ਆਪਾਂ 27ਵੇਂ ਵਚਨ ਨੂੰ ਸ਼ਰਵਣ ਕਰਨਾ ਹੈ। 27ਵੇਂ ਵਚਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਹਨ, ਸੁਤੰਤਰ ਵਿਚਰਣਾ। ਸੁਤੰਤਰ ਭਾਵ ਕਿਸੇ ਦਾ ਵੀ ਕੋਈ ਗੁਲਾਮੀ ਨਾ ਝੱਲਣੀ। ਮਹਾਰਾਜ ਜੀ ਫਰਮਾਨ ਕਰਦੇ ਹਨ, ਮਹਾਂਪੁਰਸ਼ ਇਸ ਨੂੰ ਆਪਣੇ ਛੰਦਾਬੰਦੀ ਦੇ ਵਿੱਚ ਇਉਂ ਪਰੋਂਦੇ ਹਨ, ਮਨ ਮੈਂ ਸਿੱਖੀ ਦ੍ਰਿੜ ਕਰ, ਭੇਖਨ ਫਿਰੈ ਆਜ਼ਾਦ। ਸਭ ਤੇ ਨਿਆਰੀ ਰਹਿਤ ਰਖ, ਨਿਹਚਾ ਕਰੋ ਗੁਰ ਮਰਜਾਦ। ਮਹਾਰਾਜ ਜੀ ਫਰਮਾਨ ਕਰਦੇ ਹਨ, ਮਨ ਮੈਂ ਸਿੱਖੀ ਵਿੱਚ ਦ੍ਰਿੜ ਪਰਪੱਕ ਕਰ ਅਤੇ ਭੇਖਾਂ ਤੋਂ ਆਜ਼ਾਦ ਸੁਤੰਤਰ ਹੋ ਕਰਕੇ ਵਿਚਰਨਾ ਕਰੋ। ਭਾਵ ਸਾਰੇ ਭੇਖਾਂ ਨਾਲੋਂ ਜਿਹੜੀ ਨਿਆਰੀ ਵੱਖਰੀ ਗੁਰੂ ਦੀ ਬਖਸ਼ੀ ਹੋਈ ਮਰਜ਼ਾਦਾ ਰਹਿਤ ਹੈ, ਉਹ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੈ ਨ ਦਿਸਹਿ ਬਾਹਰਾ ਜੀਉ। ਹਿੰਦੂ ਤੁਰਕ ਕੋਊ ਰਾਫਜੀ, ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਗਤ ਮਾਹੇ ਪੰਥ ਹੈ ਜੇਤੇ, ਕਬਹੀ ਨਿੰਦਹਿ ਨਾਹੀ ਤੇਤੇ। ਸਭ ਪੰਥ ਹੈ ਹਰ ਕੋ ਧਾਮ, ਜਿਮ ਬਸ ਲੇਹਿ ਹੈ ਹਰ ਕੋ ਨਾਮ। ਰਹਿਤਨਾਮਾ ਭਾਈ ਦੇਸਾ ਸਿੰਘ ਜੀ। ਮਹਾਰਾਜ ਜੀ ਦਾ ਫਰਮਾਨ ਹੈ ਵੀ ਭਾਈ ਸਾਰੇ ਸਾਂਝੀਵਾਲ ਕਰਕੇ ਜਾਣਨੇ ਨੇ, ਸਾਰਿਆਂ ਦੀ ਸੇਵਾਵਾਂ ਕਰਨੀਆਂ ਨੇ ਤੇ ਪਰ ਮਹਾਰਾਜ ਜੀ ਦਾ ਸਿਮਰਨ, ਗੁਰੂ ਗ੍ਰੰਥ ਸਾਹਿਬ ਜੀ ਦਾ, ਵਾਹਿਗੁਰੂ ਗੁਰਮੰਤਰ ਦਾ ਕਰਨਾ ਹੈ। ਇਹ ਆਪ ਜੀ ਨੇ 27ਵੇਂ ਵਚਨ ਨੂੰ ਸ਼ਰਵਣ ਕੀਤਾ ਹੈ ਜੀ। ਸੋ ਆਪ ਸੰਗਤਾਂ ਹਰ ਰੋਜ਼ ਇੱਕ ਵਚਨ ਸ਼ਰਵਣ ਕਰਦੇ ਆਉਂਦੇ ਹੋ। ਸੋ ਇਹਨਾਂ ਵਿੱਚ ਇੱਕ ਨਹੀਂ, ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ, ਆਪ ਸੰਗਤਾਂ ਤੇ ਸਤਿਗੁਰੂ ਜੀ ਬਖਸ਼ਣ ਯੋਗ ਹੋ। ਸੋ ਆਓ ਗੱਜ ਕੇ ਬੁਲਾਈਏ ਫਤਿਹ ਜੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।